ਮੈਂ ਨਾਇਬ ਤਹਿਸੀਲਦਾਰ ਬਠਿੰਡਾ ਪੋਸਟਡ ਹਾਂ ਜੀ, ਪੈਂਸਪ੍ਰੀਤ ਸਿੰਘ ਨਾਮ ਹੈ ਮੇਰਾ।
ਠੀਕ ਹੈ।
ਅੱਜ ਅਸੀਂ ਇੱਕ ਮਲਟੀ ਮੈਂਬਰ ਟੀਮ ਬਣੀ ਸੀ ਡੀਸੀ ਸਾਹਿਬ ਦੇ ਹੁਕਮ ਦੇ ਅਨੁਸਾਰ ਤੇ ਅਸੀਂ ਅੱਜ ਬੁਲਾਡੇ ਵਾਲਾ ਪਿੰਡ 'ਚ ਰੇਡ ਕੀਤੀ ਸੀ ਡੀ ਐਡਿਕਸ਼ਨ ਸੈਂਟਰ ਦੇ ਉੱਤੇ।
ਠੀਕ ਹੈ।
ਤੇ ਉਰੇ ਆ ਕੇ ਸਾਨੂੰ ਬਥੇਰੀਆਂ ਕਮੀਆਂ ਪੇਸ਼ੀਆਂ ਮਿਲੀਆਂ ਤੇ ਉਹਦੀ ਅੱਗੇ ਕਾਰਵਾਈ ਚੱਲ ਰਹੀ ਹੈ।
ਸਰ, ਇਹ ਜਿਹੜਾ ਹੈਗਾ ਲਾਇਸੈਂਸ ਸ਼ੁਦਾ ਜਾਂ ਪਤਾ ਲੱਗਿਆ ਕੁਛ ਇਹਨਾਂ ਕੋਲ ਡਾਕੂਮੈਂਟਸ ਹੈਗੇ ਜਾਂ?
ਨਹੀਂ, ਇਹਨਾਂ ਕੋਲ ਲਾਇਸੈਂਸ ਨਹੀਂ ਸੀ, ਬਿਨਾਂ ਲਾਇਸੈਂਸ ਤੋਂ ਆਪਰੇਟ ਕਰ ਰਹੇ ਸੀ।
ਕਿੰਨੇ ਪੇਸ਼ੈਂਟ ਜਿਹੜੇ ਰਿਕਵਰ ਕੀਤੇ?
ਇਹਨਾਂ ਕੋਲ 38 ਪੇਸ਼ੈਂਟਸ ਐਡਮਿਟ ਸੀਗੇ ਜੀ।
ਠੀਕ ਹੈ ਸਰ, ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਅੱਗੇ ਅਸੀਂ ਜੋ ਇੱਕ ਜੁਆਇੰਟ ਰਿਪੋਰਟ ਬਣਾਈ ਜਾਏਗੀ ਜੀ, ਉਹ ਡੀਸੀ ਸਾਹਿਬ ਨੂੰ ਡਿਟੇਲ ਰਿਪੋਰਟ ਪੇਸ਼ ਕੀਤੀ ਜਾਊਗੀ ਤੇ ਜਿਹੜੀ ਐਫਆਈਆਰ ਵਗੈਰਾ ਜੋ ਬਣਦੀ ਹੈ, ਉਹ ਪ੍ਰਾਪਰਟੀ ਦਾ ਓਨਰ ਹੋ ਗਿਆ ਜਾਂ ਜਿਹੜਾ ਸੁਸਾਇਟੀ ਨੂੰ ਚਲਾ ਰਿਹਾ ਸੀ, ਸੈਂਟਰ ਨੂੰ ਚਲਾ ਰਿਹਾ ਸੀ, ਉਸ ਦੇ ਉੱਪਰ ਕੀਤੀ ਜਾਏਗੀ।
ਕੀ ਇਸ ਤਰ੍ਹਾਂ ਹੀ ਚਲਾ ਸਕਦੇ ਆ ਜੀ ਇਹ?
ਨਹੀਂ, ਐਵੇਂ ਕਿਵੇਂ ਚਲਾ ਸਕਦੇ? ਤਾਂ ਲਾਅ ਦੇ ਅਕੋਰਡਿੰਗ ਹੀ ਸਾਰੀ ਜਿਹੜੀ ਪ੍ਰੋਵੀਜ਼ਨਸ ਬਣੀਆਂ ਹੋਈਆਂ।
ਹੋਰ ਕੀ ਕੀ ਕਮੀਆਂ ਤੁਹਾਨੂੰ ਦੇਖਣ ਨੂੰ ਮਿਲੀਆਂ?
ਹੋਰ ਸੀਗੀਆਂ ਜੀ, ਕੁਝ ਸਬਸਟੈਂਸਸ ਵਗੈਰਾ ਵੀ ਪ੍ਰੋਹਿਬਿਟਡ ਸੀਗੀਆਂ ਜਿਹੜੀ ਟੈਬਲੇਟਸ, ਉਹ ਵੀ ਪਾਈਆਂ ਗਈਆਂ ਤੇ ਹੋਰ ਕਾਰਵਾਈਆਂ ਮਤਲਬ ਜਿਹੜੀਆਂ ਅਲੱਗ-ਅਲੱਗ ਧਾਰਾਵਾਂ ਕਾਨੂੰਨ ਦੀਆਂ, ਚਾਹੇ 420 ਦਾ ਹੋ ਗਿਆ, ਜਿਵੇਂ ਵੀ, ਉਹ ਸਾਰੀਆਂ ਕੀਤੀਆਂ ਜਾਣਗੀਆਂ, ਇਲੀਗਲ ਕਨਫਾਈਨਮੈਂਟ ਲਗਾ ਲਓ ਚਾਹੇ।
Thank you.
ਮੈਂ ਨਾਇਬ ਤਹਿਸੀਲਦਾਰ ਬਠਿੰਡਾ ਪੋਸਟਡ ਹਾਂ ਜੀ, ਪੈਂਸਪ੍ਰੀਤ ਸਿੰਘ ਨਾਮ ਹੈ ਮੇਰਾ।
ਠੀਕ ਹੈ।
ਅੱਜ ਅਸੀਂ ਇੱਕ ਮਲਟੀ ਮੈਂਬਰ ਟੀਮ ਬਣੀ ਸੀ ਡੀਸੀ ਸਾਹਿਬ ਦੇ ਹੁਕਮ ਦੇ ਅਨੁਸਾਰ ਤੇ ਅਸੀਂ ਅੱਜ ਬੁਲਾਡੇ ਵਾਲਾ ਪਿੰਡ 'ਚ ਰੇਡ ਕੀਤੀ ਸੀ ਡੀ ਐਡਿਕਸ਼ਨ ਸੈਂਟਰ ਦੇ ਉੱਤੇ।
ਠੀਕ ਹੈ।
ਤੇ ਉਰੇ ਆ ਕੇ ਸਾਨੂੰ ਬਥੇਰੀਆਂ ਕਮੀਆਂ ਪੇਸ਼ੀਆਂ ਮਿਲੀਆਂ ਤੇ ਉਹਦੀ ਅੱਗੇ ਕਾਰਵਾਈ ਚੱਲ ਰਹੀ ਹੈ।
ਸਰ, ਇਹ ਜਿਹੜਾ ਹੈਗਾ ਲਾਇਸੈਂਸ ਸ਼ੁਦਾ ਜਾਂ ਪਤਾ ਲੱਗਿਆ ਕੁਛ ਇਹਨਾਂ ਕੋਲ ਡਾਕੂਮੈਂਟਸ ਹੈਗੇ ਜਾਂ?
ਨਹੀਂ, ਇਹਨਾਂ ਕੋਲ ਲਾਇਸੈਂਸ ਨਹੀਂ ਸੀ, ਬਿਨਾਂ ਲਾਇਸੈਂਸ ਤੋਂ ਆਪਰੇਟ ਕਰ ਰਹੇ ਸੀ।
ਕਿੰਨੇ ਪੇਸ਼ੈਂਟ ਜਿਹੜੇ ਰਿਕਵਰ ਕੀਤੇ?
ਇਹਨਾਂ ਕੋਲ 38 ਪੇਸ਼ੈਂਟਸ ਐਡਮਿਟ ਸੀਗੇ ਜੀ।
ਠੀਕ ਹੈ ਸਰ, ਅੱਗੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਅੱਗੇ ਅਸੀਂ ਜੋ ਇੱਕ ਜੁਆਇੰਟ ਰਿਪੋਰਟ ਬਣਾਈ ਜਾਏਗੀ ਜੀ, ਉਹ ਡੀਸੀ ਸਾਹਿਬ ਨੂੰ ਡਿਟੇਲ ਰਿਪੋਰਟ ਪੇਸ਼ ਕੀਤੀ ਜਾਊਗੀ ਤੇ ਜਿਹੜੀ ਐਫਆਈਆਰ ਵਗੈਰਾ ਜੋ ਬਣਦੀ ਹੈ, ਉਹ ਪ੍ਰਾਪਰਟੀ ਦਾ ਓਨਰ ਹੋ ਗਿਆ ਜਾਂ ਜਿਹੜਾ ਸੁਸਾਇਟੀ ਨੂੰ ਚਲਾ ਰਿਹਾ ਸੀ, ਸੈਂਟਰ ਨੂੰ ਚਲਾ ਰਿਹਾ ਸੀ, ਉਸ ਦੇ ਉੱਪਰ ਕੀਤੀ ਜਾਏਗੀ।
ਕੀ ਇਸ ਤਰ੍ਹਾਂ ਹੀ ਚਲਾ ਸਕਦੇ ਆ ਜੀ ਇਹ?
ਨਹੀਂ, ਐਵੇਂ ਕਿਵੇਂ ਚਲਾ ਸਕਦੇ? ਤਾਂ ਲਾਅ ਦੇ ਅਕੋਰਡਿੰਗ ਹੀ ਸਾਰੀ ਜਿਹੜੀ ਪ੍ਰੋਵੀਜ਼ਨਸ ਬਣੀਆਂ ਹੋਈਆਂ।
ਹੋਰ ਕੀ ਕੀ ਕਮੀਆਂ ਤੁਹਾਨੂੰ ਦੇਖਣ ਨੂੰ ਮਿਲੀਆਂ?
ਹੋਰ ਸੀਗੀਆਂ ਜੀ, ਕੁਝ ਸਬਸਟੈਂਸਸ ਵਗੈਰਾ ਵੀ ਪ੍ਰੋਹਿਬਿਟਡ ਸੀਗੀਆਂ ਜਿਹੜੀ ਟੈਬਲੇਟਸ, ਉਹ ਵੀ ਪਾਈਆਂ ਗਈਆਂ ਤੇ ਹੋਰ ਕਾਰਵਾਈਆਂ ਮਤਲਬ ਜਿਹੜੀਆਂ ਅਲੱਗ-ਅਲੱਗ ਧਾਰਾਵਾਂ ਕਾਨੂੰਨ ਦੀਆਂ, ਚਾਹੇ 420 ਦਾ ਹੋ ਗਿਆ, ਜਿਵੇਂ ਵੀ, ਉਹ ਸਾਰੀਆਂ ਕੀਤੀਆਂ ਜਾਣਗੀਆਂ, ਇਲੀਗਲ ਕਨਫਾਈਨਮੈਂਟ ਲਗਾ ਲਓ ਚਾਹੇ।
Thank you.
Talwandi Sabo Sardulgarh road ਤੇ ਬਣੇ ਨਵੇਂ ਤਾਰਾ ਕਨਵੈਂਟ ਸਕੂਲ ਵਿੱਚ ਹੈ ਅਤੀ ਆਧੁਨਿਕ smart classrooms, experienced and dedicated well qualified teaching staff, ICSE pattern, high-tech computer labs, special English speaking classes. Tara convent school ਵਿੱਚ ਪ੍ਰੀ ਨਰਸਰੀ ਤੋਂ 10ਵੀਂ ਤੱਕ ਦੇ ਦਾਖਲੇ ਸ਼ੁਰੂ ਹਨ। ਆਪਣੇ ਬੱਚੇ ਦੇ ਸੁਨਹਿਰੀ ਭਵਿੱਖ ਲਈ ਅੱਜ ਹੀ ਸਕਰੀਨ ਤੇ ਦਿੱਤੇ ਫੋਨ ਨੰਬਰਾਂ ਤੇ ਸੰਪਰਕ ਕਰੋ।